ਜੈ ਭੋਲੇ ਸ਼ੰਕਰ, ਕਿਆ ਬਾਤ ਹੈ ਜੀ। ਆਹ ਦੇਖੋ
ਗਰਮ ਗਰਮ ਕੁਲਚਾ ਨਾਲ ਛੋਲੇ, ਆ ਜਾਓ ਜੀ, ਆ ਜਾਓ।
ਜੀ, ਇੱਥੇ ਲਾਹੌਰੀ ਜੀਰੇ ਦਾ ਲੰਗਰ, ਰੋਟੀ ਦਾ ਲੰਗਰ, ਕੋਕ ਦਾ ਲੰਗਰ, ਚਾਹ ਦਾ, ਕੌਫੀ ਦਾ।
ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ।
ਆਹ ਮੰਦਿਰ ਮਾਤਾ ਵੈਸ਼ਨੋ ਦੇਵੀ ਤੁਹਾਨੂੰ ਹੁਸ਼ਿਆਰਪੁਰ ਦੇ ਵਿੱਚ ਦਿਖੇਗਾ। ਇੱਥੇ ਜੋ ਕਿ ਲੰਗਰ ਲੱਗਣ ਦੀ ਤਿਆਰੀ ਹੋ ਰਹੀ ਆ ਤੇ ਚਾਲੇ ਜਿਹੜੇ ਆ ਮਾਤਾ ਦਾ ਸ਼ੁਰੂ ਹੋ ਚੁੱਕੇ ਆ, ਨਰਾਤੇ ਸ਼ੁਰੂ ਹੋ ਚੁੱਕੇ ਆ। ਇਸ ਸਮੇਂ ਅਸੀਂ ਚੌਹਾਲ ਰੋਡ ਤੇ ਆ ਜੀ, ਦੇਖ ਸਕਦੇ ਹੋ ਤੁਸੀਂ ਰਸ਼ ਹਲੇ ਘੱਟ ਆ, ਹੋ ਸਕਦਾ ਕਿ ਸ਼ਾਮ ਜਿਹੇ ਨੂੰ ਰਸ਼ ਹੋਵੇਗਾ। ਆਹ ਵੇਖੋ ਜੀ, ਚੌਹਾਲ ਰੋਡ ਤੇ ਇਸ ਸਮੇਂ ਆਹ ਜਗ੍ਹਾ ਤੇ ਜਿਹੜਾ ਲੰਗਰ ਆ ਉਹ ਲੱਗਿਆ ਹੋਇਆ ਹੈ, ਅੰਦਰ ਬਿਠਾ ਕੇ ਸਾਰੇ ਸੰਗਤਾਂ ਨੂੰ ਲੰਗਰ ਖਵਾਇਆ ਜਾ ਰਿਹਾ। ਤੇ ਦੋਸਤੋ, ਅਸੀਂ ਹੁਸ਼ਿਆਰਪੁਰ ਜਿਹੜਾ ਪਾਰ ਕਰ ਲਿਆ। ਇਸ ਸਮੇਂ ਜੋ ਹੈ ਅਸੀਂ ਚੌਹਾਲ ਡੈਮ ਦੇ ਕੋਲ ਪਹੁੰਚ ਚੁੱਕੇ ਆ ਤੇ ਚੜ੍ਹਾਈ ਜਿਹੜੀ ਇੱਥੋਂ ਦੀ ਸ਼ੁਰੂ ਹੋ ਚੁੱਕੀ ਆ ਤੇ ਰਸ਼ ਤੁਸੀਂ ਦੇਖ ਸਕਦੇ ਹੋ, ਕੋਈ ਕੋਈ ਸੰਗਤਾਂ ਜਿਹੜੀ ਹੈ ਪੈਦਲ ਜਾ ਰਹੇ ਨੇ, ਭਗਤ ਲੋਕ ਮਾਤਾ ਦੇ ਦਰਸ਼ਨ, ਜਿਵੇਂ ਤੁਸੀਂ ਸਾਹਮਣੇ ਦੇਖ ਸਕਦੇ ਹੋ। ਇਹ ਦੇਖੋ, ਤਿੰਨ ਬੰਦੇ ਇਹ ਵੀ ਜਾ ਰਹੇ ਆ, ਭਗਤ ਲੋਕ ਜਾ ਰਹੇ ਆ ਪੈਦਲ ਜਾਂ ਜਿਹੜੇ ਆ ਸ਼ਰਧਾਲੂ ਜਾ ਰਹੇ ਆ ਦਰਸ਼ਨਾਂ ਦੇ ਲਈ। ਗੱਡੀਆਂ ਦੀ ਵੀ ਆਵਾਜਾਈ ਚੱਲ ਰਹੀ ਹੈ, ਯਾਨੀ ਕਿ ਰਸ਼ ਇਸ ਸਮੇਂ ਜਿਹੜਾ ਥੋੜ੍ਹਾ ਘੱਟ ਹੈ, ਸ਼ਾਮ ਜਿਹੇ ਨੂੰ ਰਸ਼ ਥੋੜ੍ਹਾ ਜ਼ਿਆਦਾ ਹੋਵੇਗਾ। ਤੇ ਧੁੱਪ ਜਿਹੜੀ ਆ, ਮੌਸਮ ਦੀ ਗੱਲ ਕੀਤੀ ਜਾਵੇ, ਧੁੱਪ ਬਾਹਲੀ ਤੇਜ਼ ਆ ਔਰ ਅਠਾਈ, ਉਨੱਤੀ, ਤੀਹ ਤਰੀਕ ਨੂੰ ਜਿਹੜੀ ਬਾਰਿਸ਼ ਦੱਸੀ ਹੋਈ ਆ। ਤੁਹਾਨੂੰ ਦੱਸਦੇ ਆ ਕਿੱਥੇ ਕਿੱਥੇ ਜਿਹੜੇ ਆ ਉਹ ਲੰਗਰ ਲੱਗੇ ਹੋਏ ਆ।
ਦੀ ਭਾਜੀ।
ਚੜ੍ਹਾਈ ਚੜ੍ਹਦੇ ਹੀ ਜਿਹੜੇ ਲੰਗਰ ਆ ਉਹ ਸ਼ੁਰੂ ਹੋ ਚੁੱਕੇ ਆ। ਆਹ ਵੇਖੋ ਜੀ, ਇੱਥੇ ਵੀ ਹੁਸ਼ਿਆਰਪੁਰ ਵੱਲੋਂ ਜਿਹੜਾ ਲੰਗਰ ਲਾਇਆ ਗਿਆ। ਆਹ ਜਗ੍ਹਾ ਤੇ ਵੀ ਲੰਗਰ ਚਾਲੂ ਆ, ਯਾਨੀ ਕਿ ਚੜ੍ਹਾਈ ਚੜ੍ਹਦੇ ਹੀ ਜਿਹੜੇ ਆ ਲੰਗਰ ਉਹ ਸ਼ੁਰੂ ਹੋ ਚੁੱਕੇ ਆ।
ਲਿਆ ਦੇ, ਮੈਂ ਚਲਾਵਾਂ। ਆ ਸ਼੍ਰੀ ਬਾਲਾ ਜੀ ਨੌਜਵਾਨ ਸਭਾ ਵੱਲੋਂ ਜੀ ਸਤਾਰਵਾਂ ਵਾਰਸ਼ਿਕ ਭੰਡਾਰਾ ਲਗਾਇਆ ਗਿਆ ਇੱਥੇ। ਆਲੂ ਪਰੌਂਠਿਆਂ ਦਾ ਲੰਗਰ ਲੱਗਿਆ ਹੋਇਆ ਜੀ, ਆਲੂ ਪਰੌਂਠਿਆਂ ਦਾ ਲੰਗਰ ਲੱਗਿਆ ਹੋਇਆ।
ਉਹ ਵੇਖੋ ਜੀ, ਸਾਹਮਣੇ ਲੁਧਿਆਣਾ ਵਾਲਿਆਂ ਦਾ ਵੀ ਲੰਗਰ ਆ ਚੁੱਕਿਆ, ਚੱਲ ਕੇ ਤੁਹਾਨੂੰ ਦਿਖਾਉਂਦੇ ਆ ਲੁਧਿਆਣਾ ਵਾਲਿਆਂ ਦਾ ਲੰਗਰ।
ਜੈ ਮਾਂ ਚਿੰਤਾਪੁਰਨੀ ਜੀ। ਲੰਗਰ ਕਮੇਟੀ ਲੁਧਿਆਣਾ ਵੱਲੋਂ ਜੋ ਲੰਗਰ ਹੈ, ਤੁਹਾਨੂੰ ਅਸੀਂ ਪਿਛਲੇ ਬਲੋਗ 'ਚ ਵੀ ਦਿਖਾਇਆ ਸੀਗਾ ਕਿ ਇੱਥੇ ਜਿਹੜੇ ਲੰਗਰ ਦੀ ਤਿਆਰੀ ਚੱਲ ਰਹੀ ਹੈ, ਇੱਥੇ ਲੱਗਣਾ ਲੰਗਰ, ਤੇ ਲੁਧਿਆਣੇ ਵਾਲੇ ਦਾ ਲੰਗਰ ਲੱਗ ਚੁੱਕਿਆ ਹੈ ਜੀ। ਆ ਖੱਬੇ ਪਾਸੇ ਦੇਖੋ ਜੀ, ਆ ਹੁਸ਼ਿਆਰਪੁਰ ਵੱਲੋਂ ਲੰਗਰ ਲੱਗਾ ਹੋਇਆ ਤੇ ਇਹ ਸਾਹਮਣੇ ਲੁਧਿਆਣਾ ਵਾਲੇ ਦਾ ਲੰਗਰ ਲੱਗਾ ਹੋਇਆ ਇੱਥੇ। ਤੇ ਅੱਜ ਜਿਹੜਾ ਹੈ ਕਿ ਆਪਣਾ
ਆ ਮੰਗੋਵਾਲ ਦੇ ਕੋਲ ਵੀ ਬਹੁਤ ਹੀ ਵੱਡਾ ਲੰਗਰ ਲੱਗਿਆ ਹੋਇਆ ਜੀ।
ਲੋ ਜੀ, ਭੋਲੇ ਦੀ ਬਰਾਤ, ਜੈ ਭੋਲੇ ਸ਼ੰਕਰ, ਕਿਆ ਬਾਤ ਹੈ ਜੀ। ਆਹ ਦੇਖੋ ਜੈ ਮਾਤਾ ਦੀ।
ਆ ਜਿਹੜੇ ਮਾਤਾ ਦੇ ਭਗਤਾ ਜੀ, ਦੇਖੋ ਜੀ, ਪੈਦਲ ਯਾਤਰਾ ਕਰ ਰਹੇ ਨੇ, ਮਾਤਾ ਦੇ ਦਰਸ਼ਨਾਂ ਦੇ ਲਈ ਪੈਦਲ ਜਾ ਰਹੇ ਨੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ ਸਾਰਿਆਂ ਨੂੰ। ਆਹ ਵੇਖੋ ਜੀ ਭਗਤੋ, ਹੁਸ਼ਿਆਰਪੁਰ ਵੱਲੋਂ ਜਿਹੜਾ ਲੰਗਰ ਹੈ ਹੱਲੇ ਸ਼ੁਰੂ ਨਹੀਂ ਹੋਇਆ ਹੈ, ਸ਼ਾਇਦ ਹੋ ਸਕਦਾ ਕਿ ਸ਼ਾਮ ਤੱਕ ਜਿਹੜਾ ਲੰਗਰ ਹੈ ਸ਼ੁਰੂ ਹੋ ਜਾਏਗਾ।
ਲਓ ਜੀ, ਹੁਣ ਅਸੀਂ ਕਰਨ ਲੱਗੇ ਆ ਜੀ ਹਿਮਾਚਲ 'ਚ ਐਂਟਰ।
ਕਰਦਾ ਵਡਿਆਈ ਮੈਂ ਲਾਡਲਾ ਚਿੰਤਾ। ਆਹ ਵੇਖੋ ਜੀ, ਗੱਡੀਆਂ ਦੀ ਲਾਈਨਾਂ ਕਿੰਨੀਆਂ ਲੰਬੀਆਂ ਲੰਬੀਆਂ ਹੈ। ਕਾਫੀ ਦੂਰੋਂ ਦੂਰੋਂ ਸ਼ਰਧਾਲੂ ਸ਼ਰਧਾਲੂ ਜਿਹੜੇ ਆ। ਆਹ ਦੇਖੋ ਜੀ, ਇੱਥੇ ਵੀ ਚਿੰਤਾਪੁਰਨੀ ਮਾਤਾ ਦੇ ਮੰਦਿਰ ਦੇ ਕੋਲ ਜਿਹੜਾ ਹੈ ਲੰਗਰ ਲੱਗਿਆ ਹੋਇਆ ਵੀ ਇਹਨਾਂ ਦਾ। ਚੌਵੀ ਪੱਚੀ ਜੁਲਾਈ ਦੋ ਹਜ਼ਾਰ ਪੱਚੀ ਤੱਕ ਜਿਹੜਾ ਇਹ ਲੰਗਰ ਇਹ ਲਗਾਇਆ ਜਾਏਗਾ। ਅਠਾਰਵਾਂ ਵਿਸ਼ਾਲ ਭੰਡਾਰਾ। ਤੇ ਭਗਤੋ, ਜਿੱਦਾਂ ਕਿ ਕਾਫੀ ਜਿਹੜੇ ਭਗਤ ਆ ਜਿਹੜੇ ਮਾਤਾ ਦੇ ਦਰਸ਼ਨਾਂ ਨੂੰ ਪਹੁੰਚ ਰਹੇ ਆ, ਮਾਤਾ ਦੇ ਮੇਲੇ ਸ਼ੁਰੂ ਹੋ ਚੁੱਕੇ। ਸਾਹਮਣੇ ਦੇਖ ਸਕਦੇ ਹੋ ਤੁਸੀਂ, ਦੋ ਬਾਈਕਾਂ ਤੇ ਮੁੰਡੇ ਜਾ ਰਹੇ ਨੇ। ਇਹ ਕਾਫੀ ਦੂਰੋਂ ਆਏ ਹੋਏ ਨੇ, ਇਹ ਬਠਿੰਡੇ ਤੋਂ ਆਏ ਹੋਏ ਨੇ, ਪੀ ਬੀ ਜ਼ੀਰੋ ਤਿੰਨ ਵਾਲੇ। ਬਾਈ ਕਾਫੀ ਸ਼ਰਧਾ ਭਾਵਨਾ ਹੁੰਦੀ ਹੈ ਜੀ, ਲੋਕੀ ਦਰਸ਼ਨਾਂ ਨੂੰ ਆਉਂਦੇ ਨੇ, ਮਾਲੇ ਹਰ ਸਾਲ ਇੰਤਜ਼ਾਰ ਆਉਂਦੇ ਨੇ ਤੇ ਪੂਰਾ ਸਾਲ ਇਹਨਾਂ ਨੂੰ ਇੰਤਜ਼ਾਰ ਰਹਿੰਦਾ ਨੇ ਇਸ ਦਿਨ ਦਾ ਕਿ ਕਦੋਂ ਮਾਤਾ ਦੇ ਚਾਲੇ ਸ਼ੁਰੂ ਹੋਵੇ ਤੇ ਅਸੀਂ ਪਹੁੰਚੀਏ। ਬੜਾ ਉਤਸ਼ਾਹ ਹੁੰਦਾ, ਬੜੀ ਖੁਸ਼ੀ ਹੁੰਦੀ ਆ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਆਹ ਦੋ ਮੁੰਡੇ ਜਿਹੜੇ ਬਾਈਕਾਂ ਤੇ ਮਤਲਬ ਬਠਿੰਡੇ ਤੋਂ ਆਏ। ਕਾਫੀ ਦੂਰੋਂ ਦੂਰੋਂ ਲੋਕ ਆਉਂਦੇ ਨੇ, ਹਰਿਆਣੇ ਤੋਂ ਆਉਂਦੇ ਆ, ਕੋਈ ਦਿੱਲੀ ਤੋਂ ਆਉਂਦੇ ਆ, ਜਲੰਧਰ, ਨਵਾਂ ਸ਼ਹਿਰ, ਫਿਰੋਜ਼ਪੁਰ, ਕਾਫੀ ਦੂਰੋਂ ਦੂਰੋਂ ਲੋਕ ਆਉਂਦੇ ਨੇ। ਲੰਗਰ ਵੀ ਕਾਫੀ ਲੱਗੇ ਹੋਏ ਨੇ। ਇਹ ਦੇਖੋ ਜੀ, ਇਹ ਵੀ ਮਾਤਾ ਜੀ ਦੇ ਦਰਸ਼ਨਾਂ ਨੂੰ ਜਾ ਰਹੇ ਨੇ। ਡੋਸੇ ਦੀ ਡੋਸਾ ਦੇਖ ਇੱਧਰ, ਆਹ ਟਿੱਕੀਆਂ ਦੇ ਟਿੱਕੀਆਂ ਦੀ ਬਣਾ ਵੀਡੀਓ ਘੈਂਟ ਘੈਂਟ। ਆਹ ਡੋਸਾ ਦੇਖ, ਡੋਸਾ ਦਿਖਾ ਇੱਧਰ, ਡੋਸਾ ਵੀ ਲੱਗਿਆ ਹੋਇਆ ਘੈਂਟ ਘੈਂਟ ਨਜ਼ਾਰੇਦਾਰ। ਕਾਫੀ ਲੰਗਰ ਲੱਗਿਆ, ਇਡਲੀ ਡੋਸਾ ਸਾਰਾ ਕੁਝ ਮਿਲੂਗਾ ਤੁਹਾਨੂੰ ਇੱਥੇ।